ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਇੱਕ ਰਾਜਾ ਸੀ, ਬਚਪਨ ਦੀ ਕਹਾਣੀ ਜੋ ਅਕਸਰ ਹੀ ਅਸੀਂ ਸਾਰਿਆਂ ਨੇ ਬਚਪਨ ਵਿੱਚ ਬਹੁਤ ਸੁਣੀ ਸੀ। ਬਾਲ ਅਵਸਥਾ ਵਿੱਚ ਇਹ ਪਤਾ ਕਰਨ ਦਾ ਖਿਆਲ ਵੀ ਨਹੀਂ ਸੀ ਕਿ ਇਹ ਕਹਾਣੀ ਵਿੱਚ ਜੋ ਰਾਜਾ ਹੈ ਉਹ ਕੌਣ ਸੀ। ਇਸ ਗੱਲ ਦੀ ਪਰਵਾਹ ਹੀ ਨਹੀਂ ਸੀ ਕਿ ਇਸ ਦਾ ਨਾਮ ਭੀਮ ਹੈ, ਬਲਰਾਮ ਹੈ ਜਾਂ ਦੁਰਯੋਧਨ ਹੈ। ਉਹ ਦਿੱਲੀ ਵਿੱਚ ਰਹਿੰਦਾ ਸੀ ਜਾਂ ਅਯੁੱਧਿਆ ਵਿੱਚ। ਇੱਕ ਸੱਤ ਸਾਲਾਂ ਦਾ ਬੱਚਾ ਤਾਂ ਇਸ ਗੱਲ ਵਿੱਚ ਖੁਸ਼ ਹੁੰਦਾ ਹੈ ਕਿ ਇੱਕ ਸੀ ਰਾਜਾ, ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਲੋਕ ਹਰ ਇੱਕ ਗੱਲ ਦੀ ਜੜ੍ਹ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਕਦੀ ਕੋਈ ਕਿੱਸਾ ਉਹਨਾਂ ਦੇ ਕੰਨ ਤੱਕ ਪਹੁੰਚਦਾ ਹੈ ਤਾਂ ਇਸ ਦੇ ਹਰ ਹਿੱਸੇ 'ਤੇ ਧਿਆਨ ਦੇਣਾ ਉਹ ਆਪਣਾ ਫਰਜ਼ ਸਮਝਦੇ ਹਨ ਤੇ ਪੁੱਛਦੇ ਹਨ, ਰਾਜਾ ਤਾਂ ਸੀ ਪਰ ਕੌਣ? ਜਿਸ ਤਰ੍ਹਾਂ ਦੇ ਪਾਠਕ ਹਨ ਉਸੇ ਤਰ੍ਹਾਂ ਦੇ ਕਹਾਣੀ ਲੇਖਕ ਹੋ ਗਏ ਹਨ। ਉਹ ਵੀ ਹਰ ਗੱਲ ਦਾ ਪਹਿਲਾਂ ਹੀ ਖਿਆਲ ਰੱਖਦੇ ਹਨ ਅਤੇ ਕੋਈ ਵੀ ਗੱਲ ਮਤਲਬ ਕੱਢੇ ਤੋਂ ਬਿਨਾਂ ਨਹੀਂ ਰਹਿਣ ਦਿੰਦੇ। ਜਦੋਂ ਉਹ ਕਹਾਣੀ ਲਿਖਦੇ ਹਨ ਤਾਂ ਇਸ ਤਰ੍ਹਾਂ ਸ਼ੁਰੂ ਕਰਦੇ ਹਨ, ਚਿਰ ਹੋਇਆ ਇੱਕ ਰਾਜਾ ਸੀ, ਉਸ ਦਾ ਨਾਂ ਸੀ ਪਵਨ। ਪਰ ਫਿਰ ਵੀ ਪਾਠਕਾਂ ਨੂੰ ਤਸੱਲੀ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਸੁਭਾਅ ਹੀ ਸ਼ੱਕ ਵਾਲਾ ਹੁੰਦਾ ਹੈ। ਹਰ ਗੱਲ 'ਤੇ ਟੋਕ ਮਟੋਕੀ ਕਰਨੀ ਆਪਣਾ ਫਰਜ਼ ਸਮਝਦੇ ਹਨ ਅਤੇ ਫੇਰ ਪੁੱਛਦੇ ਹਨ, ਕਿਹੜਾ ਪਵਨ? ਪਰ ਬਾਲ ਅਵਸਥਾ ਵਿੱਚ ਕਦੇ ਵੀ ਕਿਸੇ ਗੱਲ ਦਾ ਖਿਆਲ ਨਹੀਂ ਆਇਆ। ਅਸੀਂ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਸਾਂ, ਜਿਸ ਤਰ੍ਹਾਂ ਸਾਨੂੰ ਕਿਸੇ ਗੱਲ ਦੀ ਲੋੜ ਹੀ ਨਹੀਂ। ਉਹਨਾਂ ਦਿਨਾਂ ਵਿੱਚ ਅਸੀਂ ਹਰ ਗੱਲ ਦੀ ਤਹਿ ਤੱਕ ਪਹੁੰਚ ਜਾਂਦੇ ਸਾਂ, ਪਰ ਇਸ ਦੇ ਉਲਟ ਅੱਜ ਕਈ ਸਫ਼ੇ ਬੇਫਾਇਦਾ ਕਾਲੇ ਕਰਨੇ ਪੈਂਦੇ ਹਨ। ਅਸਲ ਵਿੱਚ ਸੱਚਾਈ ਹੈ ਕਿ ਸਿਰਫ ਇੰਨੀ, ਇੱਕ ਸੀ ਰਾਜਾ। ਮੈਨੂੰ ਉਹ ਦਿਨ ਅਜੇ ਤੱਕ ਨਹੀਂ ਭੁੱਲਿਆ ਜਦੋਂ ਇਹ ਕਹਾਣੀ ਸ਼ੁਰੂ ਹੋਈ ਸੀ। ਸ਼ਾਮ ਦਾ ਵੇਲਾ ਸੀ, ਮੀਂਹ ਬਹੁਤ ਜ਼ੋਰ ਵਿੱਚ ਸੀ। ਕਲਕੱਤੇ ਦੇ ਬਾਜ਼ਾਰ, ਗਲੀਆਂ, ਕੂਚੇ ਸਭਨਾਂ ਵਿੱਚ ਬਹੁਤ ਪਾਣੀ ਵਹਿ ਰਿਹਾ ਸੀ। ਇਹ ਪ੍ਰਤੀਤ ਹੁੰਦਾ ਸੀ ਜਲ ਥਲ ਇੱਕ ਹੋ ਰਹੇ ਹਨ। ਸਾਡੀ ਗਲੀ ਵਿੱਚ ਵੀ ਗੋਡਿਆਂ ਤੱਕ ਪਾਣੀ ਵਹਿ ਰਿਹਾ ਸੀ। ਇਸ ਗੱਲ ਵਿੱਚ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਇਸ ਤੂਫਾਨ ਵਿੱਚ ਮੇਰਾ ਮਾਸਟਰ ਨਹੀਂ ਆਵੇਗਾ। ਤਾਂ ਮੈਂ ਬਰਾਂਡੇ ਵਿੱਚ ਕੁਰਸੀ ਉੱਤੇ ਬੈਠਾ ਹੋਇਆ ਕੁਦਰਤ ਦੇ ਇਸ ਸੋਹਣੇ ਨਕਸ਼ੇ ਦਾ ਸਵਾਦ ਲੈ ਰਿਹਾ ਸੀ ਅਤੇ ਦੂਸਰੇ ਪਾਸੇ ਡਰ ਨਾਲ ਕੰਬ ਵੀ ਰਿਹਾ ਸੀ। ਮੇਰੀਆਂ ਅੱਖਾਂ ਮੀਂਹ ਦੀਆਂ ਕਣੀਆਂ ਅਤੇ ਅਸਮਾਨ ਦੇ ਬੱਦਲਾਂ ਵੱਲ ਸਨ। ਜਦੋਂ ਮੀਂਹ ਕੁਝ ਘੱਟ ਹੁੰਦਾ, ਮੇਰੇ ਦਿਲ ਦੀ ਧੜਕਣ ਵੱਧ ਜਾਂਦੀ। ਮੈਂ ਪਰਮਾਤਮਾ ਅੱਗੇ ਬੇਨਤੀ ਕਰ ਲੈਂਦਾ ਕਿ ਅੱਜ ਅੱਠ ਵਜੇ ਤੱਕ ਮੀਂਹ ਬੰਦ ਨਾ ਹੋਵੇ। ਖਿਆਲ ਇਹ ਸੀ ਮਾਸਟਰ ਨਾ ਆਏ ਅਤੇ ਮੈਨੂੰ ਇਸ ਗੱਲੋਂ ਛੁੱਟੀ ਮਿਲੇ। ਪਤਾ ਨਹੀਂ ਇਹ ਮੇਰੀ ਬੇਨਤੀ ਦਾ ਅਸਰ ਸੀ ਜਾਂ ਰੱਬ ਦੀ ਮਰਜ਼ੀ, ਮੀਂਹ ਬੰਦ ਨਾ ਹੋਇਆ। ਪਰ ਅਫ਼ਸੋਸ, ਮੇਰਾ ਮਾਸਟਰ ਆ ਗਿਆ। ਜਿਸ ਵੇਲੇ ਮੈਨੂੰ ਉਸ ਦੀ ਛਤਰੀ ਦਿਸੀ, ਮੇਰੇ ਦਿਲ ਵਿੱਚ ਜੋ ਖੁਸ਼ੀ ਦੀ ਲਹਿਰ ਸੀ, ਉਹ ਇੱਕਦਮ ਬੱਸ ਹੋ ਗਈ। ਆਸ ਉਮੀਦੀ ਬਦਲ ਗਈ। ਦਿਲ ਟੋਟੇ-ਟੋਟੇ ਹੋ ਗਿਆ। ਮੈਂ ਦਿਲ ਹੀ ਦਿਲ ਵਿੱਚ ਬਹੁਤ ਗਾਲ੍ਹਾਂ ਕੱਢੀਆਂ ਉਸ ਦੀ ਛਤਰੀ ਵੇਖਦਿਆਂ ਹੀ। ਮੈਂ ਆਪਣੀ ਮਾਤਾ ਅਤੇ ਦਾਦੀ, ਜੋ ਤਾਸ਼ ਵਿੱਚ ਮਗਨ ਸਨ, ਕੋਲ ਗਿਆ ਅਤੇ ਉਛਲ ਕੇ ਮੰਜੀ 'ਤੇ ਚੜ੍ਹ ਗਿਆ। ਚਾਦਰ ਲੈ ਕੇ ਲੰਮਾ ਪੈ ਗਿਆ। ਫਿਰ ਮਾਂ ਨੂੰ ਕਿਹਾ, "ਮਾਤਾ ਜੀ, ਮਾਸਟਰ ਸਾਹਿਬ ਆ ਗਏ ਹਨ, ਪਰ ਮੇਰੇ ਸਿਰ ਵਿੱਚ ਬਹੁਤ ਪੀੜ ਹੋ ਰਹੀ ਹੈ। ਮੇਰਾ ਖ਼ਿਆਲ ਹੈ ਅੱਜ ਸਬਕ ਨਾ ਲਵਾਂ ਤਾਂ ਚੰਗਾ ਹੈ। ਮੇਰਾ ਖ਼ਿਆਲ ਹੈ ਕਿ ਇਹ ਰਾਣੀ ਕਿਸੇ ਬੱਚੇ ਨੂੰ ਪੜ੍ਹਨ ਵਾਸਤੇ ਨਾ ਦਿੱਤੀ ਜਾਵੇਗੀ ਅਤੇ ਖਾਸ ਕਰਕੇ ਵਿਦਿਆਰਥੀਆਂ ਦੇ ਪੜ੍ਹਨ ਵਾਲੀਆਂ ਪੋਥੀਆਂ ਵਿੱਚ ਇਸ ਦਾ ਲਿਖਿਆ ਜਾਣਾ ਬਿਲਕੁਲ ਨਾਮੁਮਕਿਨ ਹੈ।" ਕਿਉਂਕਿ ਮੇਰੀ ਉਹ ਗੱਲ ਬਿਲਕੁਲ ਫਜ਼ੂਲ ਤੇ ਨਾਮੁਨਾਸਬ ਸੀ। ਅਤੇ ਫਿਰ ਵਾਧਾ ਇਹ ਕਿ ਦੰਡ ਮਿਲਣ ਦੀ ਥਾਂ ਮੇਰੀ ਇਹ ਫਜ਼ੂਲ ਬੇਨਤੀ ਮਨਜ਼ੂਰ ਹੋ ਗਈ। ਹੁਣ ਜਦ ਮੈਂ ਸੋਚਦਾ ਹਾਂ ਤਾਂ ਹੈਰਾਨੀ ਹੁੰਦੀ ਹੈ। ਆਪਣੇ ਉੱਤੇ ਤਾਂ ਹੋਣੀ ਹੀ ਚਾਹੀਦੀ ਹੈ ਅਤੇ ਨਾਲ ਮਾਂ 'ਤੇ ਵੀ। ਮਾਂ ਨੇ ਕਿਹਾ, "ਅੱਛਾ।" ਫਿਰ ਨੌਕਰ ਨੂੰ ਕਿਹਾ, "ਮਾਸਟਰ ਨੂੰ ਕਹਿ ਕਿ ਉਹ ਮੁੜ ਜਾਵੇ, ਬੱਚੇ ਦੇ ਸਿਰ ਪੀੜ ਹੁੰਦੀ ਹੈ।" ਇਹ ਤਾਂ ਸਾਫ਼ ਪਤਾ ਲੱਗਦਾ ਹੈ ਕਿ ਮਾਂ ਨੇ ਮੇਰੀ ਇਸ ਝੂਠੀ ਬਿਮਾਰੀ ਨੂੰ ਕੋਈ ਡਰ ਵਾਲਿਆਂ ਵਾਲਾ ਖਿਆਲ ਨਹੀਂ ਕੀਤਾ। ਉਹ ਕਿੰਨਾ ਚਿਰ ਤਾਸ਼ ਖੇਡਦੀ ਰਹੀ, ਕਿਉਂਕਿ ਮੇਰੀ ਮਾਂ ਮੈਨੂੰ ਚੰਗੀ ਤਰ੍ਹਾਂ ਜਾਣਦੀ ਸੀ। ਪਾਠਕ ਇਹ ਤਾਂ ਜਾਣਦੇ ਹਨ ਕਿ ਇੱਕ ਸੱਤ ਵਰ੍ਹਿਆਂ ਦੇ ਬੱਚੇ ਲਈ ਬਹੁਤਾ ਚਿਰ ਬਹਾਨਾ ਚਲਾਉਣਾ ਮੁਸ਼ਕਲ ਹੀ ਨਹੀਂ, ਸਗੋਂ ਅਣਹੋਣੀ ਗੱਲ ਹੈ। ਪੰਜਾਂ ਮਿੰਟਾਂ ਪਿੱਛੋਂ ਹੀ ਮੈਂ ਦਾਦੀ ਦੇ ਨਾਲ ਚਿੰਬੜ ਗਿਆ ਅਤੇ ਉਸ ਦੇ ਮੂੰਹ ਕੋਲ ਆਪਣਾ ਮੂੰਹ ਲਿਜਾ ਕੇ ਕਿਹਾ, "ਅੰਮਾ, ਕੋਈ ਕਹਾਣੀ ਸੁਣਾ।" ਪਰ ਉਹ ਆਪਣੀ ਖੇਡ ਵਿੱਚ ਇੰਨੀ ਮਗਨ ਸੀ ਕਿ ਮੈਨੂੰ ਕਿੰਨਾ ਚਿਰ ਉਡੀਕਣਾ ਪਿਆ ਅਤੇ ਕਿੰਨੀ ਵਾਰੀ ਕਿਹਾ। ਉੜ ਕੇ ਮੈਂ ਬਹੁਤ ਰੌਲਾ ਪਾਇਆ ਤਾਂ ਮਾਂ ਨੇ ਕਿਹਾ, "ਇੰਨਾ ਰੌਲਾ ਕਿਉਂ ਪਾਇਆ ਹੈ? ਜ਼ਰਾ ਠਹਿਰ ਜਾ, ਆਹ ਬਾਜੀ ਖ਼ਤਮ ਕਰ ਲੈਣ ਦੇ।" ਪਰ ਮੈਂ ਫਿਰ ਵੀ ਨਾ ਹਟਿਆ ਤੇ ਮਾਂ ਨੇ ਗੁੱਸੇ ਵਿੱਚ ਆ ਕੇ ਪੱਤੇ ਸੁੱਟ ਦਿੱਤੇ ਅਤੇ ਬੋਲੀ, "ਦੱਸ ਕੀ ਕਹਿਨਾ?" ਮੈਂ ਉਸ ਦਾ ਦੁਪੱਟਾ ਫੜ ਲਿਆ ਅਤੇ ਆਪਣੀ ਮੰਜੀ ਵੱਲ ਲੈ ਗਿਆ। ਫਿਰ ਬੋਲਿਆ, "ਕੋਈ ਕਹਾਣੀ ਸੁਣਾਓ।" ਉਹਨਾਂ ਨੇ ਕਹਾਣੀ ਸ਼ੁਰੂ ਕੀਤੀ, ਇੱਕ ਰਾਜਾ ਸੀ, ਫਿਰ ਇਸ ਦੀ ਇੱਕ ਰਾਣੀ ਸੀ। ਮੈਂ ਸੋਚਿਆ, ਇਹ ਤਾਂ ਬਹੁਤ ਚੰਗਾ ਹੋਇਆ, ਜੇ ਦੋ ਰਾਣੀਆਂ ਹੁੰਦੀਆਂ ਤਾਂ ਇੱਕ ਜ਼ਰੂਰ ਭੈੜੀ ਕਿਸਮਤ ਵਾਲੀ ਹੁੰਦੀ। ਅੱਛਾ, ਫੇਰ? ਰਾਜੇ ਦੇ ਘਰ ਕੋਈ ਪੁੱਤਰ ਨਹੀਂ ਸੀ। ਇਸ ਛੋਟੀ ਉਮਰ ਵਿੱਚ ਮੈਨੂੰ ਇਸ ਗੱਲ ਦਾ ਖਿਆਲ ਨਹੀਂ ਸੀ ਕਿ ਮੁੰਡਾ ਨਾ ਹੋਣਾ ਵੀ ਭੈੜੀ ਕਿਸਮਤ ਹੈ। ਫਿਰ ਮਾਂ ਨੇ ਕਿਹਾ, ਰਾਜਾ ਤਪ ਕਰਨ ਜੰਗਲ ਵਿੱਚ ਚਲੇ ਗਿਆ। ਮੈਨੂੰ ਨਾ ਤਾਂ ਇਸ ਗੱਲ ਦਾ ਅਫਸੋਸ ਹੋਇਆ ਤੇ ਨਾ ਹੀ ਹੈਰਾਨੀ। ਦਾਦੀ ਨੇ ਕਹਾਣੀ ਨੂੰ ਮਨਾਉਂਦਿਆਂ ਸੁਣਾਉਂਦਿਆਂ ਕਿਹਾ, ਰਾਜਾ ਆਪਣੀ ਰਾਣੀ ਅਤੇ ਛੋਟੀ ਜਿਹੀ ਕੁੜੀ ਨੂੰ ਮਹਿਲ ਵਿੱਚ ਛੱਡ ਗਿਆ ਸੀ। ਬਾਰਾਂ ਸਾਲ ਹੋ ਗਏ ਸਨ, ਰਾਜਾ ਵਣ ਵਿੱਚ ਤਪ ਕਰਦਾ ਰਿਹਾ। ਉਸ ਨੂੰ ਪਿੱਛੇ ਰਾਜ ਦਾ ਕੁਝ ਖਿਆਲ ਹੀ ਨਾ ਰਿਹਾ ਅਤੇ ਨਾ ਹੀ ਕੁੜੀ ਦਾ। ਉਹ ਕੁੜੀ ਹੁਣ ਜਵਾਨੀ ਅਤੇ ਹੁਸਨ ਵਿੱਚ ਭਰਪੂਰ ਹੋ ਗਈ ਹੋਵੇਗੀ।
ਰਾਜ ਕੰਨਿਆ ਦੇ ਜੋਬਨ ਦਾ ਸੂਰਜ ਬਹੁਤ ਵੱਧ ਚੁੱਕਾ ਸੀ ਅਤੇ ਜਵਾਨੀ ਦੀ ਦੁਪਹਿਰ ਢਲ ਰਹੀ ਸੀ। ਜਿਹੜੀ ਕਲੀ ਸੀ, ਫਿਰ ਫੁੱਲ ਅਤੇ ਹੁਣ ਉਹ ਵੀ ਮੁਰਝਾ ਰਿਹਾ ਸੀ। ਮਹਾਰਾਣੀ ਨੂੰ ਇਸ ਗੱਲ ਦਾ ਬਹੁਤ ਫਿਕਰ ਸੀ। ਹਰ ਵੇਲੇ ਇਸੇ ਖਿਆਲ ਵਿੱਚ ਡੁੱਬੀ ਰਹਿੰਦੀ ਸੀ ਕਿ ਧੀ ਦੀ ਜਵਾਨੀ ਉਸ ਦੀਆਂ ਅੱਖਾਂ ਅੱਗੇ ਰੁਲਦੀ ਜਾਂਦੀ ਸੀ। ਉਹ ਵੇਖ ਕੇ ਘਬਰਾਉਂਦੀ ਵੀ। ਕਈ ਵਾਰੀ ਉਸ ਦੇ ਦਿਲ ਵਿੱਚ ਖਿਆਲ ਆਇਆ ਕਿ ਮੇਰੀ ਧੀ ਇਸ ਤਰ੍ਹਾਂ ਕੁਆਰੀ ਹੀ ਆਪਣਾ ਜੀਵਨ ਖਤਮ ਕਰ ਦੇਵੇਗੀ ਤਾਂ ਇਸ ਦੀ ਅਤੇ ਅਤੇ ਮੇਰੀ ਬਦਕਿਸਮਤੀ ਵਿੱਚ ਕੀ ਸ਼ੱਕ ਹੈ। ਕਾਫੀ ਸੋਚ ਵਿਚਾਰ ਤੋਂ ਪਿੱਛੋਂ ਰਾਣੀ ਨੇ ਇੱਕ ਦੂਤ ਭੇਜਿਆ ਤੇ ਰਾਜੇ ਨੂੰ ਕਹਿ ਭੇਜਿਆ ਕਿ ਮਿਹਰਬਾਨੀ ਕਰਕੇ ਇੱਕ ਦਿਨ ਲਈ ਮਹਿਲ ਵਿੱਚ ਆ ਕੇ ਖਾਣਾ ਖਾ ਲਓ। ਰਾਜੇ ਨੂੰ ਤਰਸ ਆ ਗਿਆ ਅਤੇ ਉਸਨੇ ਰਾਣੀ ਦੀ ਬੇਨਤੀ ਮੰਨ ਲਈ। ਰਾਣੀ ਬੜੀ ਖੁਸ਼ ਹੋਈ ਅਤੇ ਉਹਨੇ ਆਪਣੇ ਹੱਥਾਂ ਨਾਲ ਰੋਟੀ ਤਿਆਰ ਕੀਤੀ। ਫਿਰ ਚੌਂਹਠ ਤਰ੍ਹਾਂ ਦੀਆਂ ਵੱਖੋ ਵੱਖ ਪਲੇਟਾਂ ਤਿਆਰ ਕੀਤੀਆਂ, ਚੰਨਣ ਦਾ ਤਖਤ ਬਣਵਾਇਆ ਅਤੇ ਬਹੁਤ ਸੋਹਣੀ ਗੱਦੀ ਨਾਲ ਸਜਾਇਆ। ਫਿਰ ਸੋਨੇ ਦੇ ਭਾਂਡਿਆਂ ਵਿੱਚ ਰੋਟੀ ਪਾ ਕੇ ਦਿੱਤੀ। ਰਾਜਕੁਮਾਰੀ ਤਖਤ ਦੇ ਪਿੱਛੇ ਖਲੋ ਕੇ ਮੋਰ ਛੱਲ ਝੱਲ ਰਹੀ ਸੀ। ਇਸ ਦੇ ਹੁਸਨ ਤੋਂ ਸਾਰਾ ਮਹਿਲ ਜਗਮਗਾ ਰਿਹਾ ਸੀ। ਉਸ ਦੇ ਹਿਲਦੇ ਹੋਏ ਹੱਥਾਂ ਵਿੱਚ ਨੂਰ ਦੀਆਂ ਕਿਰਨਾਂ ਨਿਕਲ ਕੇ ਖਿਲਰਦੀਆਂ ਸਨ। ਰਾਜੇ ਨੇ ਰਾਜਕੁਮਾਰੀ ਵੱਲ ਵੇਖਿਆ ਅਤੇ ਵੇਖਦਾ ਹੀ ਦੰਗ ਰਹਿ ਗਿਆ। ਇਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਉਸਨੇ ਇਹੋ ਜਿਹੀ ਮੋਹਣੀ ਤੀਵੀਂ ਅਜੇ ਤੱਕ ਨਹੀਂ ਸੀ ਵੇਖੀ। ਫਿਰ ਰਾਣੀ ਨੂੰ ਪੁੱਛਿਆ, ਇਹ ਸੁੰਦਰੀ ਕੌਣ ਹੈ ਜਿਸ ਦਾ ਹੁਸਨ ਇੱਕ ਦੇਵੀ ਦੇ ਹੁਸਨ ਦੇ ਸਮਾਨ ਚਮਕ ਰਿਹਾ ਹੈ? ਉਹ ਭੈੜੀ ਕਿਸਮਤ, ਤੁਸੀਂ ਆਪਣੀ ਧੀ ਨੂੰ ਭੁੱਲ ਗਏ? ਹੇ ਭਗਵਾਨ, ਤੇਰੀ ਮਾਇਆ। ਰਾਜੇ ਨੇ ਇੱਕ ਵਾਰ ਫਿਰ ਕੁੜੀ ਵੱਲ ਵੇਖਿਆ ਅਤੇ ਕਿੰਨਾ ਚਿਰ ਵੇਖਦਾ ਰਿਹਾ। ਹੈਰਾਨੀ ਨਾਲ ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਕੁਝ ਚਿਰ ਲਈ ਉਸ ਨੂੰ ਆਪਣਾ ਆਪ ਭੁੱਲ ਗਿਆ ਅਤੇ ਫਿਰ ਬੋਲਿਆ, ਹੈਂ, ਇਹ ਇੰਨੀ ਵੱਡੀ ਹੋ ਗਈ? ਵੱਡੀ ਨਾ ਹੁੰਦੀ ਤਾਂ ਕੀ ਹੁੰਦਾ? ਤੁਹਾਨੂੰ ਜੰਗਲ ਵਿੱਚ ਗਿਆਂ ਬਾਰਾਂ ਵਰ੍ਹੇ ਹੋ ਗਏ ਨੇ, ਕੋਈ ਵਰ ਨਹੀਂ ਢੂੰਡਿਆ। ਇਹ ਜ਼ਿੰਮੇਵਾਰੀ ਕੌਣ ਲੈਂਦਾ? ਤੁਸੀਂ ਤਾਂ ਵਣ ਵਿੱਚ ਤਪ ਕਰ ਰਹੇ ਸੀ। ਅੱਛਾ, ਜਿਹੜਾ ਆਦਮੀ ਕੱਲ੍ਹ ਸਵੇਰੇ ਸਭ ਤੋਂ ਪਹਿਲਾਂ ਮਿਲੇਗਾ, ਉਸ ਨਾਲ ਆਪਣੀ ਕੁੜੀ ਦਾ ਵਿਆਹ ਕਰ ਦਿਆਂਗੇ। ਰਾਜਾ ਖਾਣਾ ਖਾ ਰਿਹਾ ਸੀ ਅਤੇ ਨਾਲ ਨਾਲ ਗੱਲਾਂ ਵੀ ਕਰਦਾ ਰਿਹਾ। ਕੁੜੀ ਪੱਖਾ ਝੱਲ ਰਹੀ ਸੀ। ਦੂਸਰੇ ਦਿਨ ਮਹਿਲ ਵਿੱਚੋਂ ਨਿਕਲ ਕੇ ਰਾਜਾ ਬਨਾਂ ਵੱਲ ਤੁਰ ਪਿਆ। ਜੰਗਲ ਦੇ ਵਿਚਕਾਰ ਇੱਕ ਪਗਡੰਡੀ ਉੱਤੇ ਕਿਸੇ ਬ੍ਰਾਹਮਣ ਦਾ ਪੁੱਤਰ ਲੱਕੜਾਂ ਲਿਜਾਂਦਾ ਪਿਆ ਸੀ, ਜਿਸ ਦੀ ਉਮਰ ਅੱਠਾਂ ਵਰ੍ਹਿਆਂ ਦੀ ਸੀ। ਰਾਜੇ ਦੇ ਨਾਲ ਕਈ ਆਦਮੀ ਸਨ। ਮਹਾਰਾਜੇ ਨੇ ਕਿਹਾ, ਇਸ ਮੁੰਡੇ ਨਾਲ ਰਾਜਕੁਮਾਰੀ ਦਾ ਵਿਆਹ ਕਰ ਦਿਓ। ਮਹਾਰਾਜ ਦਾ ਹੁਕਮ ਕੌਣ ਮੋੜ ਸਕਦਾ ਸੀ? ਉਸੇ ਵੇਲੇ ਮੁੰਡੇ ਨੂੰ ਨਾਲ ਲਿਜਾ ਕੇ ਰਾਜਕੁਮਾਰੀ ਨਾਲ ਉਸ ਦਾ ਵਿਆਹ ਕਰ ਦਿੱਤਾ। ਇਸ ਤੋਂ ਪਿੱਛੋਂ ਮੈਂ ਜਲਦੀ ਹੀ ਦਾਦੀ ਕੋਲ ਪੁੱਛਿਆ, ਕਿਉਂਕਿ ਉਸ ਵੇਲੇ ਮੇਰੇ ਦਿਲ ਵਿੱਚ ਇਹ ਸੀ, ਜੇ ਉਹ ਬ੍ਰਾਹਮਣ ਦਾ ਮੁੰਡਾ ਮੈਂ ਹੀ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ, ਰਾਜਕੁਮਾਰੀ ਦਾ ਵਿਆਹ ਮੇਰੇ ਨਾਲ ਹੁੰਦਾ। ਰਾਜਕੁਮਾਰੀ ਨੇ ਆਪਣੇ ਅਤੇ ਆਪਣੇ ਪਤੀ ਲਈ ਇੱਕ ਨਵਾਂ ਮਹਿਲ ਬਣਵਾਇਆ ਅਤੇ ਦੋਵੇਂ ਇਸ ਵਿੱਚ ਰਹਿਣ ਲੱਗੇ। ਹੁਣ ਉਹ ਸਕੂਲ ਜਾਣ ਲੱਗ ਪਿਆ, ਕਿਉਂਕਿ ਰਾਜਕੁਮਾਰੀ ਉਸ ਦੇ ਨਾਲ ਰਹਿੰਦੀ ਸੀ। ਇਸ ਵਾਸਤੇ ਉਸ ਦੇ ਜਮਾਤੀ ਉਸ ਕੋਲੋਂ ਰਾਜਕੁਮਾਰੀ ਦਾ ਹਾਲ ਪੁੱਛਣ ਲੱਗ ਪਏ, ਪਰ ਉਹ ਵਿਚਾਰਾ ਤਾਂ ਆਪ ਹੀ ਕੋਈ ਗੱਲ ਨਹੀਂ ਸੀ ਜਾਣਦਾ।
ਉਹ ਉਸ ਦਾ ਜਵਾਬ ਹੀ ਨਹੀਂ ਦਿੰਦਾ ਸੀ। ਇਸ ਤਰ੍ਹਾਂ ਪੰਜ ਸਾਲ ਬੀਤ ਗਏ। ਮੁੰਡੇ ਇਸ ਕੋਲੋਂ ਪੁੱਛਦੇ ਰਹੇ ਅਤੇ ਉਹ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਟਾਲ ਦਿੰਦਾ। ਹੁਣ ਉਹ ਮਹਿਲ ਵਿੱਚ ਆਉਂਦਾ ਤਾਂ ਰਾਜਕੁਮਾਰੀ ਕੋਲੋਂ ਪੁੱਛਦਾ, "ਤੂੰ ਮੇਰੇ ਨਾਲ ਕਿਉਂ ਰਹਿੰਦੀ ਹੈ?" ਪਰ ਰਾਜਕੁਮਾਰੀ ਕਹਿ ਦਿੰਦੀ, "ਕਿਸੇ ਵੇਲੇ ਸਾਰੀ ਗੱਲ ਦੱਸ ਦਿਆਂਗੀ, ਅਜੇ ਵੇਲਾ ਨਹੀਂ ਆਇਆ, ਹੌਸਲਾ ਕਰੋ।" ਪੰਜ ਵਰ੍ਹੇ ਹੋਰ ਬੀਤ ਗਏ, ਪਰ ਉਹ ਸਵਾਲ ਹੱਲ ਨਾ ਹੋਇਆ। ਹੁਣ ਉਸ ਮੁੰਡੇ ਕੋਲੋਂ ਰਿਹਾ ਨਾ ਗਿਆ। ਉਹ ਬੜਾ ਬੇਚੈਨ ਹੋਇਆ ਅਤੇ ਤੰਗ ਆ ਕੇ ਰਾਜਕੁਮਾਰੀ ਨੂੰ ਕਹਿਣ ਲੱਗਾ, "ਜੇ ਤੂੰ ਮੈਨੂੰ ਹੁਣ ਵੀ ਸਾਰਾ ਹਾਲ ਨਾ ਦੱਸੇਂਗੀ ਤਾਂ ਮੈਂ ਮਹਿਲ ਨੂੰ ਛੱਡ ਜਾਵਾਂਗਾ ਅਤੇ ਸਾਰੀ ਉਮਰ ਤੇਰੀ ਸ਼ਕਲ ਨਹੀਂ ਦੇਖਾਂਗਾ। ਮੈਂ ਤੇਰੇ ਰੋਜ਼-ਰੋਜ਼ ਦੇ ਇਕਰਾਰਾਂ ਤੋਂ ਤੰਗ ਆ ਗਿਆ ਹਾਂ।" ਇਹ ਸਭ ਗੱਲਾਂ ਸੁਣ ਕੇ ਰਾਜਕੁਮਾਰੀ ਬਹੁਤ ਹੈਰਾਨ ਹੋਈ ਅਤੇ ਬੋਲੀ, "ਮੈਂ ਅੱਜ ਹੀ ਤੈਨੂੰ ਸਾਰਾ ਹਾਲ ਦੱਸ ਦਿਆਂਗੀ।" ਸ਼ਾਮ ਹੋਈ, ਸੂਰਜ ਛਿਪ ਗਿਆ। ਰਾਜਕੁਮਾਰੀ ਅਤੇ ਉਹ ਮੁੰਡਾ ਦੋਵੇਂ ਰੋਟੀ ਖਾ ਚੁੱਕੇ ਸਨ। ਮੁੰਡਾ ਤਾਂ ਜਾ ਕੇ ਪਲੰਘ 'ਤੇ ਲੰਮਾ ਪੈ ਗਿਆ, ਪਰ ਰਾਜਕੁਮਾਰੀ ਕਿਸੇ ਕੰਮ ਲਈ ਦੂਸਰੇ ਕਮਰੇ ਵਿੱਚ ਚਲੀ ਗਈ। ਅੱਧੇ ਘੰਟੇ ਬਾਅਦ ਰਾਜਕੁਮਾਰੀ ਆਈ ਅਤੇ ਸਾਰਾ ਹਾਲ ਦੱਸਣ ਲਈ ਪਲੰਘ ਦੇ ਕੋਲ ਗਈ ਤਾਂ ਕੀ ਦੇਖਦੀ ਹੈ ਕਿ ਬਿਸਤਰੇ 'ਤੇ ਇੱਕ ਜ਼ਹਿਰੀਲਾ ਸੱਪ ਬੈਠਾ ਹੈ ਅਤੇ ਉਸ ਦੇ ਪਤੀ ਦੀ ਰੂਹ ਸਰੀਰ ਛੱਡ ਕੇ ਚਲੀ ਗਈ ਹੈ। ਅਖੀਰਲਾ ਸ਼ਬਦ ਸੁਣ ਕੇ ਮੇਰਾ ਦਿਲ ਧੜਕਣ ਲੱਗ ਪਿਆ। ਮੈਂ ਪੁੱਛਿਆ, "ਫੇਰ?" ਪਰ ਹੁਣ ਮੇਰਾ ਇਹ ਸਵਾਲ ਬਿਲਕੁਲ ਨਿਕੰਮਾ ਸੀ ਅਤੇ ਇਸ ਦਾ ਉੱਤਰ ਕੀ ਹੋ ਸਕਦਾ ਸੀ? ਮੇਰੀ ਦਾਦੀ ਨੂੰ ਤਾਂ ਕੀ, ਉਸ ਦੀ ਦਾਦੀ ਨੂੰ ਵੀ ਇਹ ਨਹੀਂ ਪਤਾ ਹੋਣਾ ਕਿ ਮੌਤ ਦੇ ਪਿੱਛੋਂ ਕੀ ਹੁੰਦਾ ਹੈ। ਪਰ ਬੱਚੇ ਆਪਣੀ ਜਿੱਦ ਤੋਂ ਨਹੀਂ ਟਲਦੇ, ਇਹ ਕੁਦਰਤੀ ਗੱਲ ਹੈ। ਮੈਂ ਇਹ ਕਿੰਨਾ ਚਿਰ ਚਾਹੁੰਦਾ ਰਿਹਾ ਕਿ ਮੌਤ ਦੇ ਪਿੱਛੋਂ ਕੀ ਹੁੰਦਾ ਹੈ, ਪਰ ਇਸ ਦਾ ਪਤਾ ਨਹੀਂ ਲੱਗਾ। ਫਿਰ ਹੌਲੀ-ਹੌਲੀ ਮੇਰੀਆਂ ਅੱਖਾਂ ਬੰਦ ਹੋਣ ਲੱਗ ਪਈਆਂ ਤੇ ਮੈਨੂੰ ਨੀਂਦਰ ਆ ਗਈ ਅਤੇ ਉਹ ਰਾਜ ਅੱਜ ਤੱਕ ਰਾਜ ਹੀ ਰਿਹਾ। ਇਹ ਉਹ ਕਹਾਣੀਆਂ ਹਨ ਜੋ ਆਪਾਂ ਬਚਪਨ ਵਿੱਚ ਸੁਣਦੇ ਸੀ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।